Happy birthday to you.
ਚਲੋ।
Happy birthday, dear sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਅੱਜ ਆਪਾਂ ਹੋ ਗਏ ਹਾਂ ਤਿਆਰ ਸ਼ਿਆਰ। ਅੱਜ ਕਿੱਥੇ ਜਾ ਰਹੇ ਹਾਂ, ਕਿਹਨਾਂ ਨੂੰ ਮਿਲਣ ਜਾ ਰਹੇ ਹਾਂ, ਇਸ ਵਾਸਤੇ ਤੁਸੀਂ ਪੂਰਾ ਵਲੌਗ ਦੇਖਿਓ। ਥੋੜਾ ਜਿਹਾ ਕਾਹਲੀ 'ਚ ਹੈ, ਇਸ ਕਰਕੇ ਵਲੌਗ ਦੀ ਸ਼ੁਰੂਆਤ ਕਰ ਲਈ, ਬਾਕੀ ਤੁਸੀਂ ਵਲੌਗ ਦੇ ਨਾਲ ਬਣੇ ਰਹਿਣਾ ਜੀ। ਮੀਂਹ ਨੇ ਤਾਂ ਕਮਲ ਲਾ ਰੱਖਿਆ। ਮੈਂ ਕਿਹਾ ਮੀਂਹ ਨੇ ਤਾਂ ਕਮਲ ਲਾ ਰੱਖਿਆ, ਹੁਣ ਕਿੰਨੇ ਦਿਨ ਹੋ ਗਏ ਆਏ ਜਾਂਦੇ ਨੂੰ। ਲਓ ਜੀ, ਪ੍ਰਾਹੁਣੇ ਖਾਣ ਪੀਣ ਵਾਲਾ ਸਮਾਨ ਵੀ ਆਪ ਖੁਦ ਲੈ ਕੇ ਜਾਈ ਜਾਂਦੇ। ਭਾਜੀ ਕਹਿੰਦੇ ਨਾ, ਕਹਿੰਦੇ ਜਿਹੜਾ ਆਪਦੇ ਪਸੰਦ ਦਾ ਸਮਾਨ ਲੈ ਆਇਓ। ਮੈਂ ਕਿਹਾ ਖਾਣ ਥੋੜਾ ਹੋਣਾ, ਅਸੀਂ ਮਿਲਣ ਆਉਣਾ ਆ।
ਸਹੀ ਗੱਲ ਹੈ।
ਚਲੋ ਮੈਂ ਕਿਹਾ ਸਾਡੀ ਮੰਡੀ ਇੱਕ ਪੈਂਦੀ ਆ, ਤਾਂ ਕਰਕੇ ਉਹਨਾਂ ਨੇ ਆਰਡਰ ਦੇਤਾ ਤਾਂ ਅਸੀਂ ਫੜ ਲਿਆਏ। ਚਾਚਾ ਜੀ ਕਾ ਘਰ ਆ।
ਕੋਠੀ ਪਾਉਣਾ?
ਹਾਂ, ਸਕਾ ਚਾਚਾ ਰਹਿੰਦਾ।
ਅੱਛਾ, ਉੱਪਰ ਪਾ ਸੀ ਕੋਠੀ।
ਹਾਂ, ਥੱਲੇ ਪਿੱਲਰ।
ਅਸੀਂ ਟ੍ਰੇਨ ਤੇ ਟੱਪ ਕੇ ਗਏ ਸੀ ਇੱਕ ਦਿਨ, ਮੈਂ ਕਿਹਾ ਪਤਾ ਨੀ ਕੀ ਪਾ ਲਿਆ ਇਹਨਾਂ ਨੇ।
ਪਿੱਲਰ ਲੱਗੇ ਹੋਏ ਆ ਨਾ।
ਅੱਛਾ।
ਸ਼ੁਕਰ ਹੈ ਇੰਨਾ ਮੀਂਹ ਪੈ ਕੇ ਹਟਿਆ, ਰਾਹ ਸਾਫ਼ ਸੀਗਾ ਇੰਨਾ ਵੀ। ਇੱਧਰ ਕੱਚਾ ਰਾਹ ਰਹਿ ਜਾਂਦਾ ਨਾ ਢਾਣੀ ਨੂੰ। ਚਲੋ ਜੀ, ਪਹੁੰਚ ਗਏ ਆਪਾਂ ਹੁਣ।
ਚਾਹ ਤਾਂ ਗਰਮੀ ਹੈ ਨਾ।
ਚਾ ਸਾਰੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ।
ਮੇਰਾ ਡਰਾਉਂਦਾ ਹੀ ਠਾ ਅਗਲੇ ਨੂੰ।
ਮਿਲੋ ਮਿਲੋ ਮਿਲੋ। ਫੜੋ ਚਾਕਲੇਟ ਉੱਥੇ। ਕਿਉਂ ਮਾਝੇ ਵਾਲੇ ਘਬਰਾ ਗਏ ਪ੍ਰਾਹੁਣੇ ਦੇਖ ਕੇ। Thank you ਬੋਲੋ, thank you, thank you, thank you sweet. ਸਾਡੇ ਆਏ ਤੇ ਤਾਂ ਰੋਣ ਲੱਗ ਗਏ ਹੁਣ। ਹਵਾ ਨਿਕਲ ਗਈ। ਆ ਝੱਗ ਜੀ ਬਣਾਓ ਦੀਦੀ। ਉਹ ਨਿਕਲ ਰਹੇ ਚੰਗੇ ਵਿੱਚ ਨਾ ਪ੍ਰੈਸ ਕਰੋ, ਝੱਗ ਜੀ ਬਣਾਓ। ਹੁਣ ਨਿਕਲਦੇ ਆ।
ਆ ਵੇਖ ਸਾਵੀ ਤੇ ਦੇਖ ਤੂੰ। ਸਾਵੀ ਸਹਿਸੀਤ।
No, thank you.
ਆ ਨਿਕਲਿਆ, ਨਿਕਲਿਆ।
ਦਿਖਾ ਰਹੇ।
ਇੱਥੇ ਬਾਲਾ ਨੇ ਪਾਣੀ ਚ ਕੰਜੂਸੀ ਕਰ ਲਈ।
ਕੰਜੂਸੀ ਕੀਤੀ ਹੈ ਜਾਂ ਉਹ ਚ ਜ਼ਿਆਦਾ ਨਿਕਲਦੇ ਆ।
ਸੰਗਣਾ ਸੰਗਣਾ ਜਿਸ ਕੋਲ ਹੁੰਦਾ ਉਹ।
ਹੈਲੋ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸ਼ੈਂਪੂ ਘੋਲ ਕੇ ਪਾ ਲਓ ਵਿੱਚ।
ਬੈਲੂਨ ਮੂੰਹ 'ਚ ਆ। ਸਤਿ ਸ਼੍ਰੀ ਅਕਾਲ ਪ੍ਰੋਪਰ
ਚੰਗੀ ਤਰ੍ਹਾਂ।
ਖੇਲਣ ਦੀ ਲੱਗੀ ਹੋਈ ਹੈ।
ਸਤਿ ਸ਼੍ਰੀ ਅਕਾਲ। ਉਹ ਤੋਂ ਬੜਾ ਡਰਦਾ।
ਸਾਡੀ ਸਵਨਾਜ ਕੌਰ ਨੇ ਤਾਂ ਬੁਲਾਈ ਨਹੀਂ ਸਤਿ ਸ਼੍ਰੀ ਅਕਾਲ ਕਿਸੇ ਨੂੰ ਵੀ।
ਸਤਿ ਸ਼੍ਰੀ ਅਕਾਲ ਬੁਲਾ।
ਇੱਧਰ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਉਹ ਕਹਿਣਗੇ ਗੁੱਡੋ ਕੀ ਕਰਦੀ ਹੈ।
ਸਾਰੇ ਸਾਰੇ ਨਾ ਐ।
ਹਾਂ, ਨਾਈਸ, ਗੁੱਡ। ਪ੍ਰੈਸ ਕਰੋ। ਹਾਂ, ਹੁਣ ਇਹਨੂੰ ਆਉਂਦੇ ਆ। Very good. ਭੈਣ ਭਰਾ ਬਹੁਤ ਟਾਈਮ ਬਾਅਦ ਇਕੱਠੇ ਹੋਏ ਨਾ, ਵਧੀਆ। ਦੀਦੀ, ਆਡੀ ਮਜ਼ਾ ਹੁੰਦਾ ਮੰਜੇ ਤੇ ਬਹਿ ਕੇ ਖਾਣ ਦਾ ਨਾ। ਹਾਂ, ਹਾਂਜੀ, ਸਹੀ ਗੱਲ ਹੈ।
ਉੱਥੇ ਟੇਬਲ ਲਾਈ ਦੀ ਖਾਈ ਦੀ ਆ।
ਉਹੀ ਗੱਲ ਹੈ ਵੀ ਜਿਹੜਾ ਮੰਜੇ ਤੇ ਬਹਿ ਕੇ ਖਾਣਾ ਉਹ ਅੱਡ ਹੀ ਸਵਾਦ ਹੁੰਦਾ ਨਾ ਆਪਣਾ।
ਉਧਰ ਹੀ ਭੈਣ ਭਰਾ ਬੈਠੇ ਵੇਖ।
ਉਹ ਤਾਂ ਫੋਨ 'ਚ ਦੇਖੀ ਜਾਂਦੀ ਆ। ਹਾਂ ਜੀ, ਇੱਧਰ ਆਪਾਂ ਆਏ ਹੋਏ ਸੀਗੇ ਮੇਰੀ ਛੋਟੀ ਭੈਣ ਕੇ ਘਰੇ। ਅਹ ਤੁਹਾਨੂੰ ਦੱਸਦੇ ਹਾਂ ਵੀ ਕਿਉਂ ਆਏ ਹੋਏ ਸੀਗੇ ਮਿਲਣ ਵਾਸਤੇ। ਆਪਾਂ ਮੰਡੀ ਆ ਗਏ ਸੀ ਕਿਉਂਕਿ ਸਾਨੂੰ ਇੱਕ ਹੀ ਮੰਡੀ ਲੱਗਦੀ ਹੈ ਤੇ ਉੱਥੇ ਮੇਰਾ ਬੇਟਾ ਮੈਨੂੰ ਛੱਡ ਗਿਆ ਸੀ ਮਨਵੀਰ, ਤੇ ਉੱਥੋਂ ਫਿਰ ਮੰਮੀ ਜੀ ਹੁਣਾਂ ਨਾਲ। ਮੰਮੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਮੰਮੀ ਜੀ, ਡੈਡੀ ਜੀ ਤੇ ਚਾਚਾ ਜੀ ਦਾ ਬੇਟਾ ਆਏ ਉਧਰੋਂ ਪਿੰਡੋਂ ਤੇ ਮਿਲਣ ਆਏ ਸੀਗੇ। ਤੇ ਇੱਧਰ ਇਹ ਰਹਿੰਦੇ ਆ ਢਾਣੀ ਵਿੱਚ ਜੀ। ਇੱਧਰ ਅਸੀਂ ਬਾਹਰ ਥੋੜਾ ਜਿਹਾ ਆਏ ਸੀ, ਚਾਹ ਪਾਣੀ ਪੀ ਲਿਆ ਆਪਾਂ ਤੇ ਹੁਣ ਇੱਧਰ ਬਾਹਰ ਥੋੜਾ ਜਿਹਾ ਘੁੰਮਣ ਆਏ ਸੀਗੇ। ਵੈਸੇ ਮੀਂਹ ਮੂੰਹ ਪੈ ਕੇ ਹਟਿਆ, ਥੋੜੀ ਹੁਮਸ ਜਿਹੀ ਹੋਈ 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 ਆ, ਪਰ ਹਵਾ ਵੀ ਚੱਲ ਰਹੀ ਹੈ ਨਾ, ਵਧੀਆ ਹਵਾ ਵਧੀਆ ਚੱਲ ਰਹੀ ਹੈ। ਇੱਧਰ ਆਪਾਂ ਆਏ ਹੋਏ ਸੀਗੇ, ਅ, ਮੇਰੀ ਛੋਟੀ ਭੈਣ ਹੈ ਜਿਹੜੀ ਹੈ ਨਾ, ਉਹਨਾਂ ਦੇ ਸੱਸ ਦਾ ਯਾਨੀ ਕਿ ਮਾਸੀ ਜੀ ਦਾ ਵੀਜ਼ਾ ਲੱਗਿਆ ਯੂ ਐਸ ਏ ਦਾ, ਤੇ ਉਹਨਾਂ ਦੀ ਬੇਟੀ ਹੈ ਯਾਨੀ ਕਿ ਮੇਰੇ ਦੀਦੀ ਦੇ ਅ, ਜਿਹੜੇ ਨਨਾਣ ਆ ਉਹ ਰਹਿੰਦੇ ਯੂ ਐਸ ਏ, ਤੇ ਉਹਨਾਂ ਨੇ ਵੀਜ਼ਾ ਅਪਲਾਈ ਕੀਤਾ ਸੀਗਾ ਤੇ ਹੁਣ ਮਾਸੀ ਜੀ ਦਾ ਵੀਜ਼ਾ ਲੱਗ ਗਿਆ ਤੇ ਆਪਾਂ ਉਹਨਾਂ ਨੂੰ ਵਧਾਈ ਦੇਣ ਵਾਸਤੇ, ਉਹਨਾਂ ਨੂੰ ਮਿਲਣ ਵਾਸਤੇ ਆਏ ਹੋਏ ਸੀਗੇ। ਤੁਸੀਂ ਵੀ ਜ਼ਰੂਰ ਦੇ ਦੇਣਾ ਜੀ ਕਮੈਂਟ ਕਰਕੇ ਵਧਾਈਆਂ ਸਾਰੇ ਜੀ, ਕਿਉਂਕਿ ਹੁਣ ਉਹ ਇੰਡੀਆ ਵੀ ਰਹਿ ਸਕਦੇ ਆ ਤੇ ਯੂ ਐਸ ਏ ਵੀ ਰਹਿ ਸਕਦੇ ਆ ਨਾ। ਚਲੋ ਵਧੀਆ ਨਾ, ਬਜ਼ੁਰਗ ਘੁੰਮੇ ਆਉਣ ਤਾਂ ਧੀਆਂ ਨੂੰ ਬਹੁਤ ਹੁੰਦਾ ਆਪਦੇ ਮਾਪੇ ਦਾ ਨਾ। ਅ, ਮਾਸੜ ਜੀ ਤਾਂ ਹੈ ਨਹੀਂ ਗੇ, ਉਹਨਾਂ ਦੀ ਡੈਥ ਤਾਂ ਬਹੁਤ ਟਾਈਮ ਪਹਿਲਾਂ ਹੋ ਗਈ ਸੀਗੀ। ਅ, ਮਾਸੀ ਜੀ ਆ ਤੇ ਅ, ਉਹਨਾਂ ਦੇ ਬੇਟਾ ਨੂੰ ਯਾਨੀ ਕਿ ਮੇਰੀ ਛੋਟੀ ਭੈਣ ਦੇ ਦੋ ਪੋਤੀਆਂ ਉਹਨਾਂ ਦੀਆਂ ਜੀ, ਤੇ ਵਧੀਆ ਇੱਧਰ ਢਾਣੀ 'ਚ ਰਹਿੰਦੇ ਆ। ਵੈਸੇ ਇੰਨਾ ਵੀ ਅ, ਬਜ਼ੁਰਗਾਂ ਦਾ ਬਹੁਤ ਆਸਰਾ ਹੁੰਦਾ ਨਾ, ਬਹੁਤ ਜਿਵੇਂ ਕਿ ਬਹੁਤ ਵਧੀਆ ਸੁਭਾਅ ਦੇ ਆ ਤੇ ਬਹੁਤ ਹੈਲਪ ਵੀ ਕਰਾਉਂਦੇ ਆ ਹਨਾ। ਤੇ ਢਾਣੀ 'ਚ ਰਹਿੰਦੇ ਕਰਕੇ ਥੋੜਾ ਔਖਾ ਵੀ ਹੋ ਜਾਂਦਾ ਆ। ਥੋੜਾ ਜਿਹਾ ਤੁਹਾਨੂੰ ਦਿਖਾ ਦਈਏ ਘਰ ਵੀ। ਤੇ ਇੱਧਰ ਦੇਖੋ ਢਾਣੀ ਦਾ ਮਾਹੌਲ, ਤੇ ਥੋੜਾ ਜਿਹਾ ਔਖਾ ਵੀ ਹੋ ਜਾਂਦਾ ਨਾ, ਕਿਉਂਕਿ ਜਿਹੜੇ ਬਜ਼ੁਰਗ ਹੁੰਦੇ ਆ ਨਾ, ਘਰ ਦਾ ਤਾਲਾ ਹੁੰਦੇ ਨਾ। ਤੇ ਚਲੋ ਜੀ, ਫੇਰ ਵੀ ਇੱਕ ਧੀਆਂ ਨੂੰ ਹੁੰਦਾ ਵੀ ਅਸੀਂ ਮਾਂ ਪਿਓ ਦਾ ਕਰੀਏ, ਤੇ ਦੀਦੀ ਨੇ ਬਹੁਤ ਟਰਾਈ ਕੀਤਾ ਤੇ ਹੁਣ ਉਹਨਾਂ ਦਾ ਵੀਜ਼ਾ ਆ ਗਿਆ ਹਨਾ। ਚਲੋ ਵਧੀਆ, ਘੁੰਮ ਫਿਰ ਆਉਣਗੇ। ਅਹ ਪਹਿਲਾਂ ਘੁੰਮ ਕੇ ਆਏ ਸੀ ਯੁਗਾਂਡਾ ਤੇ ਹੁਣ ਘੁੰਮ ਕੇ ਆਉਣਗੇ ਯੂ ਐਸ ਏ। ਤੇ ਦੇਖੋ ਹੁਣ ਕਿੰਨਾ ਚਿਰ ਉੱਥੇ ਜੀ ਲਾਉਂਦੇ, ਕਿੰਨਾ ਟਾਈਮ ਰਹਿਣਗੇ ਹਨਾ। ਤੇ ਕਹਿੰਦੇ ਇੰਡੀਆ ਤਾਂ ਬਸ ਛੇ ਮਹੀਨੇ ਹੀ ਰਹਿ ਸਕਦੇ ਆ। ਚਲੋ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਉੱਥੇ ਵੀ ਘੁੰਮੇ ਆਉਣਗੇ ਹਨਾ। ਤੇ ਜਿਹੜੇ ਦੀਦੀ ਯੂ ਐਸ ਏ ਤੋਂ ਆਏ ਆ, ਵੈਸੇ ਤਾਂ ਆਪਾਂ ਵਲੌਗ ਦੇ ਵਿੱਚ ਦਿਖਾਤੇ, ਫਿਰ ਵੀ ਤੁਹਾਨੂੰ ਮਿਲਾਉਂਦੇ ਆ ਤੁਹਾਡੇ ਨਾਲ।
ਕਿਉਂਕਿ ਮੈਨੂੰ ਬਹੁਤ ਸਪੋਰਟ ਕਰਦੇ ਆ ਨਾ, ਯੂ ਐਸ ਏ ਤੋਂ ਬਹੁਤ ਸਪੋਰਟ ਕਰਦੇ ਆ, ਬਹੁਤ ਦਿਲ ਤੋਂ ਸਪੋਰਟ ਕਰਦੇ ਆ, ਬਹੁਤ ਵਧੀਆ ਲੱਗਦਾ ਜੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆ ਘਰੇ, ਥੋੜਾ ਜਿਹਾ ਤੁਹਾਨੂੰ ਘਰ ਦਿਖਾ ਦਈਏ ਤੇ ਫਿਰ ਉਸ ਤੋਂ ਬਾਅਦ ਮਿਲਾਉਂਦੇ ਆ। ਤੇ ਜਿਹੜੇ ਆਪਣੇ ਨਾਲ ਪੰਜਾਬ ਤੋਂ ਜਾਂ ਹਰਿਆਣੇ ਤੋਂ ਹੋਰ ਜਗ੍ਹਾ ਤੋਂ ਜੁੜੇ ਹੋਏ, ਥੋੜੇ ਜਿਹੇ ਰਾਜਸਥਾਨ ਦੇ ਵੀ ਘਰ ਦੇਖ ਲਓ। ਤੇ ਇੱਧਰ ਦੇਖੋ, ਇਹਨਾਂ ਨੇ ਵੀ ਬੂਟੇ ਵਗੈਰਾ ਬਹੁਤ ਲਾ ਰੱਖੇ ਨਾ, ਹਰਿਆਲੀ ਬਹੁਤ ਹੈਗੀ, ਬਹੁਤ ਸੋਹਣੇ ਬੂਟੇ ਵਗੈਰਾ ਲੱਗੇ ਹੋਏ ਆ। ਬੜਾ ਪਿਆਰਾ ਲੱਗਦਾ ਨਾ, ਛੋਟਾ ਜਿਹਾ ਪਾਰਕ ਜਿਵੇਂ ਘਰੇ ਬਣਾ ਰੱਖਿਆ ਆ। ਤੇ ਇੱਧਰ ਇਹਨਾਂ ਦੇ ਗੈਰੇਜ ਵਗੈਰਾ ਬਣੇ ਹੋਏ ਆ। ਫਾਰਮ ਟਰੱਕ ਖੜਾ, ਫਾਰਮ ਟਰੱਕ। ਜਾਮਣਾ ਦੇ ਬੂਟੇ ਤੇ ਵਿੰਡ ਚਾਈਮਸ ਲਾ ਰੱਖਿਆ। ਅੱਛਾ, ਲਾਈਟ ਵੀ ਲਾ ਰੱਖੀ ਹੈ ਇੱਧਰ। ਆਹ ਤਾਂ ਪਹਿਲੀ ਵਾਰੀ ਦੇਖਿਆ, ਬੂਟੇ ਤੇ ਲਾ ਰੱਖਿਆ। ਤੇ ਇੱਧਰ ਪੰਛੀਆਂ ਵਾਸਤੇ ਪਾਣੀ ਦੀ ਸਭ ਤੋਂ ਵਧੀਆ ਚੀਜ਼ ਹੈ ਨਾ, ਪੰਛੀਆਂ ਵਾਸਤੇ ਪਾਣੀ ਦੀ ਵਿਵਸਥਾ ਕੀਤੀ ਹੋਈ ਆ। ਤੇ ਇੱਧਰ ਆਲਣੇ ਜਿਹੜੇ ਆ ਲਾ ਰੱਖੇ ਆ ਨਾ, ਇਹਨਾਂ ਦੇ ਵਿੱਚ ਕੋਈ ਰਹਿੰਦੀਆਂ ਵੀ ਚਿੜੀਆਂ ਚੁੜੀਆਂ ਕਿ ਨਹੀਂ? ਮੈਨੂੰ ਲੱਗਦਾ ਇਹਦੇ ਵਿੱਚ ਕੋਈ ਚਿੜੀ ਵਗੈਰਾ ਤਾਂ ਨਹੀਂ ਰਹਿੰਦੀ ਗੀ। ਵਧੀਆ ਨਾ, ਸਾਰੇ ਪਲਾਂਟਸ ਵਗੈਰਾ ਇੱਧਰ ਲਾ ਰੱਖੇ ਆ, ਹਰੇ ਭਰੇ ਬਹੁਤ ਸੋਹਣੇ ਲੱਗਦੇ ਆ। ਸੋਹਣੇ ਲੱਗ ਰਹੇ ਨਾ ਰੰਗ ਬਰੰਗੇ, ਚਿੱਟੇ, ਗੁਲਾਨਾਰੀ, ਔਰੇਂਜ ਜਿਹੇ ਕਲਰ ਦੇ ਨਾ। ਤੇ ਪੈਰ ਖੜੀ ਬਹੁਤ ਸੋਹਣੀ ਲੱਗ ਰਹੀ ਹੈ। ਚਿੱਟੇ ਤੇ ਗੁਲਾਬੀ ਜਿਹੇ ਬਾਲੇ ਸੋਹਣੇ ਲੱਗਦੇ ਆ। ਤੇ ਇੱਧਰ ਇਹ ਵਿੱਦਿਆ ਲੱਗੀ ਹੋਈ ਹੈ ਨਾ, ਸਾਰਾ ਪਾਰਕ ਬਣਾ ਰੱਖਿਆ। ਇਸ ਤਰ੍ਹਾਂ ਲੱਗਦਾ ਜੀ ਪਾਰਕ ਦਾ ਲੁੱਕ। ਤੇ ਇੱਧਰ ਬਣਿਆ ਹੋਇਆ ਇਹ ਐਂਟਰੀ ਗੇਟ। ਮੰਮੀ ਵਾਸਤੇ ਪਰਸ ਲੈ ਕੇ ਆਏ ਆ।
Bye bye, thank you.
ਤੇ thank you ਦੀਦੀ, ਬਹੁਤ ਵਧੀਆ ਲੱਗਿਆ, thank you. ਲਓ ਜੀ, ਸਾਡੇ ਵਾਸਤੇ ਪਿਆਰਾ ਜਿਹਾ ਗਿਫਟ ਲੈ ਕੇ ਆਏ ਆ।
ਆ ਜਾ ਪੁੱਤ, ਤੈਨੂੰ ਪਾ ਦੇ।
ਬਹੁਤ ਸੋਹਣਾ ਗਿਫਟ ਹੈ, ਵਾਚ, ਵਾਚ ਦੇ ਨਾਲ ਬ੍ਰੈਸਲੇਟ ਹੈ, ਬਹੁਤ ਹੀ ਪਿਆਰਾ। ਤੇ ਦੀਦੀ ਦਾ ਬੇਟਾ, ਇਹ ਦੀਦੀ ਯੂ ਐਸ ਏ ਤੋਂ ਆ ਤੇ ਬਹੁਤ ਹੀ ਸਪੋਰਟ ਕਰਦੇ ਆ ਆਪਾਂ ਨੂੰ, ਬਹੁਤ ਸਪੋਰਟ ਕਰਦੇ ਆ, ਆਪਣੀ ਵੀਡੀਓ ਦੀ ਵੀ ਸਪੋਰਟ ਕਰਦੇ ਆ।
Thank you, ਤੁਹਾਨੂੰ ਪਸੰਦ ਆਇਆ। Thank you, ਤੁਸੀਂ ਵੀ ਸਾਰੇ ਸਪੋਰਟ ਕਰਿਆ ਕਰੋ ਦੀਦੀ ਨੂੰ। Thank you so much.
ਆ ਜਾਓ ਮੈਡਮ, ਤੁਸੀਂ ਵੀ ਆ ਜਾਓ। ਕੀ ਲੈਣਾ?
ਚਟਨੀ ਲੱਸੀ।
ਲਿਓ ਨੀ ਆਲੂ ਆ ਫੜ।
ਕੋਈ ਨਹੀਂ, ਕੋਈ
ਸਹੁਰੇ ਦੀ ਜ਼ਿਆਦਾ ਸੇਵਾ ਨਾ ਕਰਦੇ ਕਿਤੇ, ਸਹੁਰਾ ਬਹੁਤ ਟਾਈਮ ਬਾਅਦ ਆਇਆ।
ਨਹੀਂ ਕਰਦੇ ਬਣਾਉਣੇ ਕੋ ਮੁਰਗੇ ਮਰਗੇ ਜੀ ਕਢਾ ਲਈਏ
ਮੁਰਗੇ ਵਰਗੇ ਉਹਨਾਂ ਨੇ ਜ਼ਿਆਦਾ ਸੇਵਾ ਕਰਨੀ ਹੈ।
ਹੈ ਡੈਡੀ ਬਣਾਈ।
ਲੋ ਜੀ, ਹੁਣ ਆਪਾਂ ਪਾ ਰਹੇ ਸੀਗੇ ਸਮਾਨ ਖਾਣ ਪੀਣ ਦਾ, ਨਾਲ ਲੱਗੇ ਹੋਏ ਹੈਲਪ ਕਰਾਉਣ ਵਾਸਤੇ।
ਸੌਸ।
ਖਾਓ ਰਸਗੁੱਲੇ, ਮਠਿਆਈ ਖਾਓ।
ਨਹੀਂ, ਸੌਸ ਫਿਰ ਚੱਕ ਲਿਓ ਦੂਸਰੇ ਚ।
ਹਾਂ, ਕੋਈ ਨਾ, ਲਿਓ ਨਹੀਂ, ਮੈਂ ਤਾਂ ਖਾਂਦੀ ਨਹੀਂ ਸੌਸ।
ਨਹੀਂ, ਚੱਲ ਜਿਹਨੇ ਵੀ ਖਾਣਾ ਉੱਥੇ ਟਰੇ 'ਚ ਵੱਡੀ ਚ ਐਂ ਰੱਖ ਦੋ ਨਾ ਸਾਰਾ ਕੁਝ।
ਮੰਮੀ ਲੈ ਲੈਣਗੇ ਬਸ, ਜਾਂ ਸਹਿਜਮੀਤ ਨੇ ਲੈਣਾ ਹੋਇਆ ਤਾਂ ਉਹ ਲੈ ਲੈਣਾ।
ਹਾਂ, ਜਿਹਨੇ ਜਿਹਨੇ ਦੋ ਚੱਕ ਲਿਓ। ਤੁਸੀਂ ਰੱਖ ਆਓ, ਫੇਰ ਮੈਂ ਆਪਦੇ ਸਮੋਸੇ ਚੱਕ
ਗਰਮ ਹੋ ਗਏ ਸਮੋਸੇ?
ਬਸ ਕਰ ਦਿੰਦੀ ਮੈਂ ਸਮੋਸੇ।
ਫਿਰ ਉੱਠ ਕਾਹਤੋਂ ਗਿਆ?
ਸਾਵੀ ਸਾਵੀ ਤਾਂ ਸਿੱਧੀ ਉੱਠ ਕੇ ਬੈਠ ਗਈ, ਸਿੱਧੀ ਉੱਠ ਕੇ ਬੈਠ ਗਈ।
ਇੱਦਾਂ ਹੀ ਕਰਦੀ ਹੁੰਦੀ ਹੈ। ਚਾਹ ਪੀਣੀ ਸੀ ਫਿਰ?
ਮੈਂ ਕਿ ਡਿੱਗ ਨਾ ਜਾਵੇ ਬੈੱਡ ਤੋਂ ਕਿਤੇ।
ਡਿੱਗ ਜਾਂਦੀ ਤਾਂ ਡਿੱਗ ਜਾਂਦੀ, ਡਿੱਗ ਜਾਂਦੀ ਤਾਂ ਡਿੱਗ ਜਾਂਦੀ।
ਹੂੰ ਐਵੇਂ ਕਿਵੇਂ ਡਿੱਗ ਜਾਂਦੀ ਹਨਾ, ਹਨਾ ਸ਼ਾਵੇ?
ਪਲੇਟਾਂ ਫਿਰ ਜਿਹੜੀ ਜ਼ਿਆਦਾ ਕੋਲੀਆਂ ਕੱਢਦਾ ਆ ਖਾਣ ਵਾਸਤੇ ਸੈਂਡਵਿਚ ਵਗੈਰਾ।
ਕੋਲੀਆਂ ਦੇ ਦਿਓ।
ਹਲੋ
ਖਾਓ ਖਾਓ ਹਨਾ, ਵੀ ਸਾਹਮਣੇ ਪਈ ਹੁੰਦੀ ਆ।
ਮਾਸੀ ਜੀ ਤਾਂ ਆਪਦੇ ਕੰਮ ਤੇ ਲੱਗੇ ਹੋਏ ਆ।
ਜਦੋਂ ਬੰਦਾ ਬਜ਼ੁਰਗ ਉਹਨੇ ਹੈਲਪ ਕਰ ਦਿੱਤੀ।
ਉਹਨੇ ਕੀ ਖਾਣਾ ਲੈ ਕੇ ਬੈਠੇ ਆ?
ਚਲੋ ਜੀ, ਹੁਣ ਪੀਨੇ ਚਾਹ ਪਾਣੀ।
ਕਿੰਨਾ ਕੁ ਲੈਣਾ ਹੈ, ਥੋੜਾ ਲੈਣਾ ਹੈ।
ਸਾਵੀ ਨਹੀਂ ਖਾਂਦੀ ਕੁਛ ਵੀ?
ਸਾਵੀ ਨੇ ਮੰਮੀ ਨਾਲ ਸੌਸ ਨਹੀਂ ਲੈਣੀ ਸੈਂਡਵਿਚ।
ਕੀ ਖਾਣਾ? ਉਹ ਕੀ ਹੁੰਦਾ? ਕੋਈ ਨਾਮ ਵੀ ਦੱਸੋ।
That's what she's eating.
ਸਮੋਸੇ ਖਾਣੇ?
It's funny biscuit.
ਰਸਗੁੱਲੇ ਖਾਣੇ?
ਆਹ ਲਓ ਚਾਹ ਫੜ ਲਓ।
ਹੂੰ
ਦੀਦੀ ਦਿਓ ਇਹਨੂੰ।
ਕੀ ਖੇਲਦੇ ਆ ਤੇ ਦੱਸੋ। ਇੰਨੇ ਟੈਡੀ ਆ ਤੁਹਾਡੇ ਕੋਲੇ? ਇੰਨੇ ਟੈਡੀ ਆ? ਸਾਡੀ ਇੱਕ ਪੰਜ ਤੇ ਸਕੂਲੋਂ ਆਈ ਆ ਹੁਣ ਹੈ।
ਉਹ ਸੱਚ ਆ ਇੱਧਰ ਵੀ ਮਿਲ ਲੈਣਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓ ਹੋ ਹੋ, ਮਸਾਂ ਮਿਲੀਆਂ ਦੀਦੀਆਂ ਹੈ ਬੇਬੇ। ਤੇ ਮੇਰੇ ਵਰਗੀ ਹੈ ਮੇਰੀ ਭਾਂਜੀ ਹੈ ਨਾ, ਸਕੂਲੋਂ ਆਈ ਹੈ, ਮੇਰੇ ਜਿੱਡੀ ਹੋ ਗਈ।
ਮਾਸੀ ਜਿੱਡੀ ਹੋ ਗਈ।
ਸਹੀ ਗੱਲ ਹੈ। ਇਹ ਮੇਰੇ ਜੀਜਾ ਜੀ ਸਾਲੀ ਨੂੰ ਜਮਾ ਸਪੋਰਟ ਨਹੀਂ ਕਰਦੇ।
ਇਹਨੇ ਕਰੂਗਾ ਕਰੂਗਾ।
ਜਾ ਜਾ ਕਦੇ ਕੀਤੀ ਸਪੋਰਟ? ਐਵੇਂ ਕਹੀ ਜਾਂਦੇ ਮੈਂ ਦੇਖਦਾ, ਦੇਖੋ ਦੇਖੋ। ਹਾਂ,
ਨਹੀਂ, ਮੈਨੂੰ ਮਾੜਾ ਸਮਝਾਓ ਸੀ ਕਰਨਾ ਕੀ ਆ।
ਹੁਣ ਦੇਖੋ ਮੇਰੀ ਗੱਲ ਸੁਣੋ, ਲਾਈਕ ਕਰਦੇ ਕਿ ਮੈਂ ਵਾਚ ਵੀ ਕਰਿਆ ਕਰੋ, ਪੂਰਾ ਵਲੌਗ ਦੇਖਿਆ ਕਰੋ। ਫਿਰ ਹੁਣ ਹੁਣ ਇਹ ਇੱਕ ਹਾਈਪ ਦਾ ਪੁਆਇੰਟਸ ਪੁਆਇੰਟਸ ਮਿਲਦੇ ਉਹਦੇ ਚ, ਪੁਆਇੰਟ ਦੇ ਦਿਆ ਕਰੋ ਸਾਲੀ ਨੂੰ, ਠੀਕ ਹੈ?
ਚੱਲ।
ਐਨੀ ਤਾਂ ਮੇਰੇ ਜੀਜਾ ਜੀ ਸਪੋਰਟ ਕਰ ਦਿਆ ਕਰੋ
ਨਹੀਂ ਨਹੀਂ ਕਰੋ, ਮੈਨੂੰ ਪਤਾ ਨਹੀਂ ਸੀ ਮੈਂ ਕਿਸੇ ਆਪਾਂ ਵਲੋਗ ਤਾਂ ਪੂਰਾ ਵੇਹਨੇ ਆ।
ਆ, ਰਹਿਣ ਦਿਆ ਕਰੋ।
ਤੁਸੀਂ ਵੇਹਨੇ ਨੀ?
ਜਿਹੜੇ ਸਮੋਸੇ ਨੇ ਵਾਪਸ ਮੋੜ ਆਉਣੀ, ਜਿਹੜੇ ਸਮੋਸੇ ਲਿਆਂਦੇ ਮੈਂ ਵਾਪਸ ਮੋੜੇ ਹੋਣੇ।
ਹਾਂਜੀ,
ਹਾਂ, ਨਹੀਂ ਮੇਰੀ ਗੱਲ ਸੁਣੋ, ਅਹ ਤੁਸੀਂ ਵੇਹਨੇ ਪੂਰਾ ਦੀ?
ਹਾਂ, ਦੀਦੀ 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 ਦਾ ਕਮੈਂਟ ਵੀ ਕਰ ਦਿੰਦੇ ਆ।
ਨਹੀਂ, ਤੁਹਾਨੂੰ ਕੀਤਾ ਮੈਂ ਨਹੀਂ ਵੇਂਦਾ ਪੂਰਾ।
ਹਾਂਜੀ, ਮੈਨੂੰ ਤਾਂ ਲੱਗਦਾ ਨਹੀਂ ਤੁਸੀਂ ਸਪੋਰਟ ਆ।
ਤੁਹਾਨੂੰ ਕੀਤਾ ਮੈਂ ਨਹੀਂ ਵੇਂਦਾ। ਨਹੀਂ ਨਹੀਂ ਨਹੀਂ, ਤੁਸੀਂ ਤਾਂ ਦੱਸ ਕੇ ਮੈਨੂੰ ਨਹੀਂ ਵੇਂਦਾ।
ਬੈਠੇ ਕੋਲੇ ਆ, ਬੈਠੇ ਕੋਲੇ ਗਵਾਹ।
ਨਹੀਂ ਦੀਦੀ, ਮੈਂ ਪੂਰਾ ਵੇਖ ਕੇ ਕਮੈਂਟ ਕਰਦੀ, ਪਰ ਜਦੋਂ ਮੈਂ ਵੇਖ ਕੇ ਛੱਡਿਆ ਨਾ, ਫਿਰ ਮੈਂ ਸਿਰਫ ਲਿਖਦੀ ਨਾਈਸ ਦੇ ਦਿੰਦੀ, ਮੈਂ ਲੰਮਾ
ਹਾਂਜੀ,
ਦੀਦੀ, ਮੈਂ ਕਿਸੇ ਦਾ ਨਹੀਂ ਵੇਖਦਾ, ਮੈਨੂੰ ਨਾ ਹੁਣ ਪਤਾ ਨਹੀਂ ਕੀ ਚੱਕਰ ਹੈ।
ਕਮੈਂਟ ਕੀਤਾ ਪਰ ਨਹੀਂ ਮੈਂ ਵੇਖਿਆ।
ਦੇਖ ਲਓ ਆ
ਇਹੋ ਜਿਹੀ ਜਵਾਨੀ ਤਾਂ ਮੇਰੇ ਕੋਲ ਬਥੇਰੀ ਪਈ।
ਬਾਬਾ। ਨਾਨਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਆ ਨਾਨਾ ਜੀ ਨੂੰ।
ਨਾਨਾ ਮੈਨੂੰ ਬੁਲਾ ਦੇ, ਕਹਿੰਦੀ ਮੈਨੂੰ। ਮੈਂ ਨਾਨਾ ਚਾਚੀ ਕਰਦਾ, ਚਾਚੀ ਚੱਲ ਚਾਚੀ ਬੁਲਾ ਨਾਨਾ ਨੂੰ ਫੇਰ ਬੋਲ।
ਦੀਦੀ ਖੁਸ਼ ਹੋ ਰਹੀ ਹੈ, ਉੱਪਰ ਝੂਟੇ ਦੇ ਰਹੇ ਆ। ਦੇਖ ਵੀਰਾ ਕਿੰਨਾ ਕਰਦਾ ਨਾ।
ਰੋਂਦੀ ਚੁੱਪ ਕਰ ਗਈ। ਆਪ ਹੋਣੇ ਸੀਗੇ। ਇਹ ਹੈਗੇ ਦੀਦੀ ਦੇ ਸੱਸ, ਪੰਜਾਬ ਤੋਂ ਬਟਾਲੇ ਕੋਲੋਂ ਸੱਕਰੀ ਪਿੰਡ ਹੈ ਨਾ, ਬਟਾਲੇ ਕੋਲੋਂ ਆ ਜੀ ਸੱਕਰੀ ਪਿੰਡ। ਦੀਦੀ ਜਿਹੜੇ ਯੂ ਐਸ ਏ ਤੋਂ ਆਏ ਆ ਤੇ ਇਹਨਾਂ ਦਾ ਪੋਤਾ। ਬਹੁਤ ਵਧੀਆ ਲੱਗਿਆ ਤੁਸੀਂ ਵੀ ਮਿਲ ਲਏ ਹਨਾ ਫੈਮਿਲੀ ਦੇ ਨਾਲ। ਯਾਦਾਂ ਰਹਿ ਜਾਣੀਆਂ ਇਹ, ਕੁੜਮਣੀਆਂ ਕੁੜਮਣੀਆਂ ਇਕੱਠੀਆਂ ਹੋ ਗਈਆਂ। ਇਹ ਹੈਗੇ ਮੇਰੀ ਸਿਸਟਰ ਦੇ ਸੱਸ ਮਾਸੀ ਜੀ ਜਿਹੜੇ ਬਾਹਰ ਦੇ ਜਾ ਰਹੇ ਆ, ਯੂ ਐਸ ਏ ਜਾ ਰਹੇ ਆ। ਵਧਾਈਆਂ ਦੇ ਦੇਣਗੇ ਸਾਰੇ ਤੁਹਾਨੂੰ। ਟ੍ਰੇਨ ਦੀ ਆਵਾਜ਼ ਆ ਰਹੀ ਹੈ ਵਿੱਚ। ਕੋਈ ਨਾ, ਤੁਸੀਂ ਕੈਮਰਾਮੈਨ ਨਾਲ ਦੇਖੋ। ਸਮਾਈਲ ਰੱਖੋ।
ਉਹ ਦੀਦੀ, ਅਸੀਂ ਕੱਲਾ ਵੇਂਦੇ ਹੁਣ ਸਾਰੇ ਵੇਲੇ ਕਿਵੇਂ ਝਾਕਣ ਮੰਮੀ ਮੰਮੀ।
ਸਹੀ ਗੱਲ ਹੈ, ਯਾਦਾਂ ਰਹਿ ਜਾਂਦੀਆਂ ਨਾ ਹੁਣ।
ਹਾਂ, ਮੈਂ ਖਿੱਚੂਗੀ ਇੱਕ ਲੱਕੜੀ ਕੀ ਤੋੜਨਾ ਦੇ।
ਬਹੁਤ ਵਧੀਆ ਲੱਗ ਰਿਹਾ ਨਾ।
ਹੋ ਗਈ ਤੁਹਾਡੀ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ 'ਚ ਰਹਿਣ ਬੀਬੀਆਂ, ਫੇਰ ਮਿਲਣ ਸਾਰੇ ਹਨਾ, ਸਾਰਿਆਂ ਨੂੰ ਫੇਰ ਮਿਲੀਏ ਜੀ। ਸਮਾਈਲ।
ਸਭ ਮਾਸੀਆਂ ਨਾਲ ਵੇਖੋ।
ਸਮਾਈਲ ਕਰੋ ਸਾਰੇ। Very nice.
ਨਹੀਂ ਨਹੀਂ, ਉਹ ਮਾੜਾ ਮੋਟਾ ਗੁੱਸਾ ਆਪਦਾ ਝਾੜ ਪੂੰਝ ਕਰਨੀ ਪੈ ਜਾਂਦੀ ਕਈ ਵਾਰੀ। ਟੌਪ ਸ਼ਾਪ ਵਾਲੇ ਆ ਆ ਜਿਹੜਾ ਕਾਰਨਰ ਤੇ।
ਨਹੀਂ ਨਹੀਂ, ਕੋਈ ਨਹੀਂ, ਫੇਰ ਕੀ ਆ।
ਹਾਂ ਹਾਂ, ਬਸ ਉਹੀ ਉਹੀ ਉਹੀ।
ਓਕੇ ਭਾਜੀ, ਸਤਿ ਸ਼੍ਰੀ ਅਕਾਲ।
ਠੀਕ ਆ।
ਸਹੀ ਗੱਲ ਹੈ, ਅਗਲੀ ਵਾਰੀ ਆਉਂਗੀ।
ਹੁਣ ਤੂੰ ਮਾਮੂ ਇਹਨੂੰ ਹੀ ਬਣਾ ਲੈ ਆਪਣੇ ਗਗਨ ਤੇ ਸੁਣਾਉਣਾ।
ਚਲੋ ਜੀ, ਹੁਣ ਚੱਲਦੇ ਸਾਰੇ।
ਮੈਂ ਤਾਂ ਪਹਿਲਾਂ ਹੀ ਬਣਾਈ ਫਿਰ।
ਠੀਕ ਹੈ ਜੀ, ਸਪੋਰਟ ਕਰਦਿਆ ਕਰੋ, ਕੰਜੂਸ ਨਾ ਬਣਿਆ ਕਰੋ, ਕੰਜੂਸ ਬਹੁਤ ਹੈ। ਸਾਡੇ ਜੀਜਾ ਜੀ ਸਪੋਰਟ ਨਹੀਂ ਕਰਦੇ, ਦੀਦੀ ਵਧੀਆ ਕਰਦੇ, ਦੇਖ ਲਓ, ਨਾਲੇ ਇੰਨੇ ਬਿਜ਼ੀ ਹੁੰਦੇ ਆ। ਕਰਾਂਗੇ। ਚਲੋ ਜੀ, ਕਰਦੇ ਆ ਵਲੌਗ the and ਜੀ ਇੱਥੇ ਹੀ।
ਹਾਂ ਹਾਂ, ਨਹੀਂ ਨਹੀਂ।
ਚਲੋ ਜੀ, ਹੁਣ ਜਾਂਦੇ ਆਪਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।